ਜਿਉਂ-ਜਿਉਂ ਗਰਮੀ ਵੱਧ ਰਹੀ ਹੈ, ਤਿਉਂ-ਤਿਉਂ ਦੇਖਿਆ ਜਾ ਸਕਦਾ ਹੈ ਕਿ ਅੱਗ ਲੱਗਣ ਦੇ ਮਾਮਲੇ ਵੀ ਵੱਧ ਰਹੇ ਨੇ ਤੇ ਹੁਣ ਤਾਜ਼ਾ ਮਾਮਲਾ ਹਸਪਤਾਲ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦਹਿਸ਼ਤ ਭਰਿਆ ਮਾਹੌਲ ਉਸ ਵੇਲੇ ਪੈਦਾ ਹੋ ਗਿਆ ਜਦੋਂ ਵਾਰਡ ਦੇ ਵਿੱਚ ਅੱਗ ਲੱਗ ਗਈ। ਮੌਕੇ ਤੇ ਵਾਰਡ ਦੇ ਵਿੱਚ ਸਤਾਰਾਂ ਤੋਂ ਅਠਾਰਾਂ ਮਰੀਜ਼ ਦਾਖਲ ਸੀ ਤੇ ਹਫੜਾ ਤਫੜੀ ਦੇ ਨਾਲ ਇਹਨਾਂ ਮਰੀਜ਼ਾਂ ਨੂੰ ਵਾਰਡ ਚੋਂ ਬਾਹਰ ਕੱਢਿਆ ਗਿਆ। ਦੱਸ ਦਈਏ ਕਿ ਤਸਵੀਰਾਂ ਪਟਿਆਲਾ ਦੇ ਟੀਵੀ ਹਸਪਤਾਲ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਹਾਦਸਾ ਹੋਇਆ। ਮੌਕੇ ਦੇ ਉੱਪਰ ਗੁੱਸਾਏ ਹੋਏ ਲੋਕਾਂ ਨੇ ਕਿਹਾ ਕਿ ਹਸਪਤਾਲ ਪ੍ਰਸ਼ਾਸਨ ਦੇ ਡਾਕਟਰਾਂ ਵੱਲੋਂ ਚੌਵੀ ਘੰਟੇ ਏਸੀ ਚਲਾਏ ਜਾਂਦੇ ਨੇ, ਜਿਸ ਕਰਕੇ ਸਟੈਬਲਾਈਜ਼ਰ ਗਰਮ ਹੋ ਗਿਆ ਤੇ ਅੱਗ ਲੱਗ ਗਈ। ਜਿਸ ਵੇਲੇ ਮੀਡੀਆ ਦੇ ਵੱਲੋਂ ਡਾਕਟਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਡਾਕਟਰ ਜਿਹੜੇ ਨੇ ਉੱਥੋਂ ਦੀ ਭੱਜਦੇ ਹੋਏ ਦੇਖੇ ਜਾ ਸਕਦੇ ਸੀ। ਲੋਕਾਂ ਨੇ ਦੱਸਿਆ ਕਿ ਫਾਇਰ ਸਿਸਟਮ ਦਾ ਕੋਈ ਵੀ ਇੰਤਜ਼ਾਮ ਨਹੀਂ ਹੈ ਹਸਪਤਾਲ ਵਿੱਚ ਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਅੱਗ ਦੇ ਉੱਪਰ ਆ ਕੇ ਕਾਬੂ ਪਾਇਆ। ਦੇਖਿਆ ਜਾ ਸਕਦਾ ਸੀ ਕਿ ਹਸਪਤਾਲ ਦੇ ਵਿੱਚ ਵੀ ਫਾਇਰ ਐਕਸਟਿੰਗੁਇਸ਼ਰ ਜਾਂ ਹੋਰ ਕੋਈ ਇੰਤਜ਼ਾਮ ਜਿਹੜੇ ਨੇ ਨਹੀਂ ਦੇਖੇ ਜਾ ਸਕਦੇ ਸੀ, ਜਿਸ ਕਾਰਨ ਲੋਕਾਂ ਦੇ ਵੱਲੋਂ ਇਸ ਦੇ ਖਿਲਾਫ ਆਵਾਜ਼ ਵੀ ਚੁੱਕੀ ਗਈ। ਫਿਲਹਾਲ ਦੇ ਲਈ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਹਸਪਤਾਲ ਦੇ ਇਸ ਵਾਰਡ ਦੇ ਵਿੱਚ ਅੱਗ ਲੱਗੀ ਹੋਈ ਦੇਖੀ ਜਾ ਸਕਦੀ ਸੀ। ਇੱਕ ਵਾਰ ਤੁਸੀਂ ਵੀ ਇਹਨਾਂ ਤਸਵੀਰਾਂ ਦਾ ਰੁਖ ਕਰੋ।
ਕੀ ਨਾਮ ਆਂਟੀ ਜੀ?
ਕੀ ਨਾਮ ਹੈ ਜੀ?
ਰਾਜਵੀਰ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਫਤਿਹਗੜ੍ਹ ਤੋਂ ਜੀ।
ਕਿਹੜਾ ਮਰੀਜ਼, ਕਿਹੜੇ ਲ- ਕੀ ਹੋਇਆ ਮਰੀਜ਼ ਨੂੰ?
ਮਰੀਜ਼ ਨੂੰ ਜੀ ਟੀ ਬੀ ਆ ਜੀ।
ਟੀਵੀ ਹਸਪੀਟਲ ਆਏ?
ਹਾਂਜੀ।
ਕੀ ਹੋਇਆ ਹੁਣ, ਅੱਗ ਲੱਗੀ ਹੈ, ਕਿਹੜੇ?
ਅੱਗ ਲੱਗੀ ਹੈ ਜੀ।
ਕੁਝ ਪਤਾ ਲੱਗਿਆ ਕਿੱਦਾਂ ਅੱਗ ਲੱਗੀ ਕੋਈ?
ਨਹੀਂ ਜੀ, ਅਸੀਂ ਤਾਂ ਹਜੇ ਤੁਰੀ ਆਉਂਦੇ ਹੈਗੇ, ਮਰੀਜ਼ ਉੱਧਰ ਬਾਹਰ ਗਏ ਹੋਏ ਆ।
ਤੁਹਾਡਾ ਮਰੀਜ਼ ਠੀਕ ਹੈ?
ਹਾਂ ਹਾਂ, ਠੀਕ ਹੈ ਜੀ ਮਰੀ।
ਬਚਾਅ ਹੋ ਗਿਆ?
ਹਾਂ, ਬਚਾਅ ਹੋ ਗਿਆ ਜੀ।
ਤੇ ਨੁਕਸਾਨ ਦੀ ਗੱਲ ਕਰੀਏ, ਕਿੰਨਾ ਨੁਕਸਾਨ ਹੋਇਆ?
ਗੁਰੂ ਹਾਂ ਜੀ, ਵੜਨ ਨਹੀਂ ਦਿੱਤਾ ਸਾਨੂੰ ਅੰਦਰ, ਸਾਨੂੰ ਨਹੀਂ ਪਤਾ ਵੀ ਕੀ ਨੁਕਸਾਨ ਹੋਇਆ।
ਤੁਹਾਡੇ ਮਰੀਜ਼ ਨੂੰ ਕਿੰਨੇ ਕੱਢਿਆ ਗਿਆ, ਕਿੰਨੇ ਕਿੰਨੇ ਕੱਢੇ?
ਇਹ ਡਾਕ ਡਾਕ ਉਹ ਤਾਂ ਉਦੋਂ ਪਹਿਲਾਂ ਚਲੇ ਗਏ ਸੀ ਜੀ।
ਜੋ ਪਹਿਲਾਂ ਹੀ ਚਲੇ ਗਏ ਸੀ?
ਹਾਂ, ਪਹਿਲਾਂ ਚਲੇ ਗਏ ਸੀ, ਗੁਰੂ ਘਰ ਮੱਥਾ ਟਿਕਾਉਣ ਗਏ ਨੇ ਜੀ ਉਹਨੂੰ।
ਯਾਨੀ ਟੀਵੀ ਹਸਪਤਾਲ ਵਿੱਚ ਅੱਗ ਲੱਗੀ ਹੈ।
ਅਸੀਂ ਬਾਅਦ ਚ ਆਏ ਹਾਂ।
ਇਹ ਵਾਰਡ ਨੰਬਰ ਕੀ ਹੈ?
ਹਾਂਜੀ, ਟੀ ਵੀ ਐਸ।
ਛੇ ਨੰਬਰ।
ਵਾਰਡ ਨੰਬਰ ਜੀ ਛੇ ਨੰਬਰ ਹੈ ਮੈਨੂੰ ਲੱਗਦਾ ਜੀ।
ਨੰਬਰ।
ਹੂੰ ਪ੍ਰਦੀਪ ਸਿੰਘ ਜੀ।
ਕੀ ਨਾਮ ਹੈ ਜੀ? ਪ੍ਰਦੀਪ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਫਤਿਹਗੜ੍ਹ ਦੇ ਲਹਿਰਗਾਗੇ ਦੇ।
ਤੇ ਇੱਥੇ ਕੀ ਤੇ ਕਿਹੜੇ ਹਸਪੀਟਲ ਤੇ ਆਏ ਹੋ?
ਹੈਂ?
ਕਿਹੜੇ ਹਸਪੀਟਲ ਤੇ ਹੋ?
ਇਹ ਕਿਹੜਾ ਹਸਪੀਟਲ ਹੈ ਜੀ?
ਅਸੀਂ ਇਹ ਟੀ ਵੀ ਹਸਪਤਾਲ।
ਉਰੇ ਮਰੀਜ਼ ਹੈ ਕੋਈ ਆਪਣਾ?
ਹਾਂਜੀ ਹਾਂ, ਮੇਰੇ ਦੀ ਸਿਸਟਰ ਆ ਜੀ।
ਕੌਣ ਆ ਜੀ? ਤੁਸੀਂ ਬੜੇ ਲਿਬੜੇ ਹੋਏ ਧੂਏ ਨਾਲ, ਕੀ ਹੋਇਆ ਕੀ ਉਰੇ?
ਉਹ ਤਾਂ ਅੱਗੋਂ ਅੱਗ ਲੱਗੀ ਸੀ ਇਹਨਾਂ ਨੂੰ, ਅੱਗ ਕੈਬਨ 'ਚ ਅੱਗ ਲੱਗ ਰਹੀ ਸੀ ਜਿੱਥੇ ਬਹਿੰਦੇ ਨੇ ਡਾਕਟਰ ਸਾਹਿਬ, ਅਤੇ ਮੈਂ ਕੁਦਰਤ ਤੇ ਪੈ ਸਾਹਮਣੇ ਪਿਆ ਸੀਗਾ, ਕੁੜੀ ਕੂਲਰ ਮੂਹਰੇ ਖੜ੍ਹੀ ਭੱਜ ਕੇ ਉੱਡ ਗਈ, ਕਹਿੰਦੀ ਅੱਗ ਲੱਗ ਗਈ। ਮੈਂ ਦੇਖਿਆ ਅੱਗੇ ਅੰਦਰ, ਉਹ ਸੱਚੀ ਅੱਗ ਲੱਗੀ ਅਤੇ ਮੈਂ ਭੱਜ ਕੇ ਉੱਠ ਗਿਆ ਉੱਥੋਂ, ਅਤੇ ਮੈਨੂੰ ਕੁਦਰਤੀ ਯਾਦ ਆ ਗਿਆ ਮੇਰੇ ਉਹ ਲੈ ਢੋਲੀਆਂ ਯਾਦ ਆਈਆਂ ਜਿਹੜੀ ਅੱਗ ਬੁਝਾਉਂਦੇ ਨੇ ਆਪਣੀ ਪ੍ਰੈਸ਼ਰ ਜੇ, ਅਤੇ ਉਹ ਯਾਦ ਆਏ, ਮੈਂ ਉਹ ਚੱਕੇ, ਉਹ ਅੱਗ ਬੁਝਾਉਣ ਲੱਗ ਗਿਆ ਮੈਂ, ਫਿਰ ਇੱਕਦਮ ਧੂੰਆਂ ਹੋਇਆ, ਫਿਰ ਨਹੀਂ ਕੁਛ ਦਿਸਿਆ।
ਜਦੋਂ ਅੱਗ ਲੱਗੀ ਕਿੰਨੇ ਮਰੀਜ਼ ਦੇ ਅੰਦਰ ਸੀਗੇ?
ਮਰੀਜ਼ ਤਾਂ ਸਾਰੇ ਜਦੋਂ ਬਾਹਰ ਆਉਣ ਲੱਗ ਗਏ ਸੀ ਮਰੀਜ਼ ਸਾਰੇ।
ਨਹੀਂ, ਕਿੰਨੇ ਮਰੀਜ਼ ਸੀ ਜਿਸ ਟਾਈਮ ਤੁਹਾਡੇ ਮਰੀਜ਼ ਨਾਲ ਕਿੰਨੇ ਮਰੀਜ਼ ਸੀ ਟੋਟਲ?
ਨਹੀਂ, ਉਦੋਂ ਕਿੰਨੇ ਜੇ ਲੱਗੀ?
ਸਾਡੇ ਮਰੀਜ਼ ਤਾਂ ਹੈ ਨਹੀਂ ਸੀ, ਸਾਡੇ ਮਰੀਜ਼ ਤਾਂ ਬਾਹਰ ਹੀ ਸੀ ਉਦੋਂ।
ਕਿੰਨੇ ਮਰੀਜ਼?
ਨਹੀਂ, ਹੋਰ ਕਿੰਨੇ ਸੀਗੇ?
ਨਹੀਂ, ਟੋਟਲ ਕਿੰਨੇ ਮਰੀਜ਼ ਸੀ ਅੰਦਰ?
ਉਹ ਘੱਟੋ ਘੱਟ ਹੋਣੇ ਦਸ ਪੰਦਰਾਂ ਮਰੀਜ਼ ਹੋਣੇ, ਵੀਹ।
ਅੰਦਰ ਬੈੱਡ ਲੱਗੇ ਸੀ ਦਸ ਮਿੰਟ ਦੇ, ਤੇ ਸਾਰੇ ਹੁਣ ਸੇਫ ਹੈ?
ਹਾਂ ਹਾਂ ਹੂੰ ਹੂੰ ਹਾਂ, ਸੇਫ ਨੇ ਸਾਰੇ।
ਮਰੀਜ਼ਾਂ ਨੂੰ ਕੋਈ ਨੁਕਸਾਨ ਹੋਇਆ ਨਹੀਂ ਕੋਈ?
ਨਾ, ਮਰੀਜ਼ ਨੂੰ ਕੋਈ ਨੁਕਸਾਨ ਨਹੀਂ।
ਤੇ
ਅੱਗ ਲੱਗੀ ਕਿਹੜੀ ਚੀਜ਼ ਨੂੰ ਆ?
ਹਾਂਜੀ, ਇਹਦਾ ਕਿ ਜਿਹੜਾ ਆਪਣਾ ਟੇਬਲ ਸੀ ਉਹ 'ਤੇ ਲੱਗ ਰਹੀ ਸੀ, ਇੱਕ ਕੰਪਿਊਟਰ 'ਤੇ ਏ ਸੀ ਨੂੰ ਲੱਗ ਰਹੀ ਸੀ ਅੱਗ।
ਏਸੀ ਨੂੰ
ਏਸੀ ਲਾਇਆ ਹੋਇਆ ਸੀ ਅੰਦਰ?
ਹਾਂ ਜੀ।
ਏਸੀ ਲਾਇਆ ਹੋਇਆ ਸੀ, ਏਸੀ ਕਾਰਨ ਲੱਗੀ ਅੱਗ?
ਨਹੀਂ ਨਹੀਂ, ਐ ਨਹੀਂ ਪਤਾ ਜੀ, ਏ ਸੀ ਲੱਗੀ ਆ, ਆਪਣੇ ਕੰਪਿਊਟਰ ਕਰਕੇ ਤਾਰ।
ਡਾਕਟਰ ਸਾਹਿਬ ਮੌਜੂਦ ਸੀ?
ਡਾਕਟਰ ਸਾਹਿਬ ਬਾਹਰ ਸਾਰੇ ਵਿਚਾਰੇ ਸਾਰੇ ਬਾਹਰ ਆ ਰਹੇ ਸੀ।
ਬਸ ਏਸੀ ਉਹ ਬਾਹਰ ਆ ਗਏ ਡਾਕਟਰ ਸਾਹਿਬ ਤੇ ਅੰਦਰ ਨਹੀਂ ਸੀ ਕੋਈ?
ਅੰਦਰ ਤੇ ਵੀ ਖੜੇ ਸੀ, ਉਹ ਵੀ ਮਗਰ ਖੜੇ ਸੀ। ਹਾਂ ਜੀ।
ਤੇ ਤੁਹਾਡਾ ਮਰੀਜ਼ ਹੁਣ ਸੇਫ ਹੈ?
ਹਾਂ, ਮਰੀਜ਼ ਸੇਫ ਆ ਜੀ।